ਦੋਸਤੋ, ਜ਼ਿੰਦਗੀ ਦੇ ਵਿੱਚ ਮੈਂ ਬਹੁਤ ਸਾਰੇ ਅਜਿਹੇ ਲੋਕ ਦੇਖੇ ਨੇ ਜਿਹੜੇ ਨੌਂ ਤੋਂ ਪੰਜ ਵਾਲੀ ਜੌਬ ਦੇ ਵਿੱਚ ਫਸੇ ਰਹਿੰਦੇ ਨੇ ਔਰ ਜ਼ਿੰਦਗੀ ਦੇ ਵਿੱਚ ਆਪਣਾ ਕੋਈ ਵੀ ਬਿਜ਼ਨਸ ਜਿਹੜਾ ਸ਼ੁਰੂ ਨਹੀਂ ਕਰ ਪਾਉਂਦੇ। ਉਹ ਸਾਰੀ ਜ਼ਿੰਦਗੀ ਆਪਣੇ ਆਪ ਨੂੰ ਕਿਤੇ ਨਾ ਕਿਤੇ ਕੋਸਦੇ ਰਹਿੰਦੇ ਨੇ ਕਿ ਸਾਡਾ ਜਿਹੜਾ ਸਾਰਾ ਸਮਾਂ ਹੈਗਾ ਉਹ ਨੌਕਰੀ ਦੇ ਵਿੱਚ ਚਲਿਆ ਜਾਂਦਾ, ਨੌਕਰੀ ਤੋਂ ਬਾਅਦ ਸਮਾਂ ਨਹੀਂ ਮਿਲਦਾ ਬਿਜ਼ਨਸ ਕਰਨ ਦੇ ਲਈ ਜਾਂ ਫਿਰ ਆਈਡੀਆ ਨੂੰ ਐਗਜ਼ੀਕਿਊਟ ਕਰਨ ਵਾਸਤੇ ਪ੍ਰੋਪਰ ਟਾਈਮ ਨਹੀਂ ਮਿਲ ਪਾਉਂਦਾ। ਬਹੁਤ ਸਾਰੇ ਅਜਿਹੇ ਲੋਕ ਨੇ ਜੋ ਕਿ ਇਹ ਨੌਕਰੀਆਂ ਨੂੰ ਛੱਡ ਨਹੀਂ ਪਾਉਂਦੇ, ਉਹਦੇ ਪਿੱਛੇ ਆਪਣੇ ਘਰ ਪਰਿਵਾਰ ਨੂੰ ਚਲਾਉਣ ਦਾ ਰੀਜ਼ਨ ਹੈ, ਪਰ ਇਸ ਦੇ ਨਾਲ ਨਾਲ ਉਹ ਇਸ ਚੀਜ਼ ਦੇ ਵਿੱਚ ਜੂਝਦੇ ਵੀ ਰਹਿੰਦੇ ਨੇ ਕਿ ਅਸੀਂ ਕੁਝ ਨਵਾਂ ਵੀ ਕਰਨਾ ਚਾਹੁੰਦੇ ਹਾਂ। ਜੇਕਰ ਤੁਸੀਂ ਵੀ ਇਹਨਾਂ ਚੀਜ਼ਾਂ ਨੂੰ, ਇਹਨਾਂ ਗੱਲਾਂ ਨੂੰ ਕਦੀ ਮਹਿਸੂਸ ਕੀਤਾ ਹੈ ਤੇ ਇਹ ਵੀਡੀਓ ਸਿਰਫ ਤੁਹਾਡੇ ਲਈ ਹੈ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਕੁਝ ਅਜਿਹੀਆਂ ਗੱਲਾਂ ਸ਼ੇਅਰ ਕਰਾਂਗਾ ਜਿਸ ਨੂੰ ਨੌਕਰੀ ਕਰਨ ਵਾਲਿਆਂ ਨੂੰ ਪਤਾ ਹੋਣਾ ਬਹੁਤ ਹੀ ਜ਼ਰੂਰੀ ਹੈ। ਜੋ ਵੀ ਇਨਸਾਨ ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲੇਗਾ, ਉਹ ਇਸ ਰੈਟ ਰੇਸ ਦੇ ਜਿਹੜੇ ਚੱਕਰ ਹੈ ਉਸ ਦੇ ਵਿੱਚੋਂ ਬਾਹਰ ਆ ਕੇ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਸਫਲ ਬਣਾ ਪਾਏਗਾ। ਆਓ ਹੁਣ ਅਸੀਂ ਬਹੁਤਾ ਸਮਾਂ ਨਾ ਵੇਸਟ ਕਰਦੇ ਉਹਨਾਂ ਗੱਲਾਂ ਬਾਰੇ ਚਰਚਾ ਕਰਦੇ ਹਾਂ ਕਿ ਜੋ ਬੰਦੇ ਇੰਟੈਲੀਜੈਂਟ ਵੀ ਹੁੰਦੇ ਨੇ, ਕਰਨਾ ਵੀ ਚਾਹੁੰਦੇ ਨੇ, ਪਰ ਕੁਝ ਅਜਿਹੀਆਂ ਗੱਲਾਂ ਕਰਕੇ ਉਹ ਇਹਨਾਂ ਚੀਜ਼ਾਂ ਨੂੰ ਕਦੀ ਆਪਣੀ ਲਾਈਫ 'ਚ ਇੰਪਲੀਮੈਂਟ ਨਹੀਂ ਕਰ ਪਾਉਂਦੇ ਔਰ ਜ਼ਿੰਦਗੀ ਦੇ ਵਿੱਚ ਕਦੀ ਵੀ ਆਪਣੇ ਆਪ ਨੂੰ ਅੱਗੇ ਲਿਜਾ ਨਹੀਂ ਪਾਉਂਦੇ। ਅਸਲ ਤੇ ਇਹ ਸਾਰੀਆਂ ਚੀਜ਼ਾਂ ਸੋਚ ਤੇ ਡਿਪੈਂਡ ਕਰਦੀਆਂ ਨੇ। ਜੇ ਸਾਡੀ ਸੋਚ ਜਿਹੜੀ ਹੈ ਵਧੀਆ ਪੋਜ਼ਿਟਿਵ ਹੋ ਜਾਏਗੀ ਤਾਂ ਅਸੀਂ ਜ਼ਿੰਦਗੀ ਦੇ ਵਿੱਚ ਬਹੁਤ ਵਧੀਆ ਡਿਸੀਜਨ ਲੈ ਪਾਵਾਂਗੇ। ਜਿਵੇਂ ਮੈਂ ਇੱਕ ਵੀਡੀਓ ਦੇ ਵਿੱਚ ਪਹਿਲਾਂ ਵੀ ਡਿਸਕਸ ਕੀਤਾ ਸੀ ਕਿ ਜਿਸ ਤਰੀਕੇ ਨਾਲ ਤੁਸੀਂ ਗੱਲਾਂ ਕਰਦੇ ਹੋ, ਜਿਸ ਤਰੀਕੇ ਨਾਲ ਤੁਸੀਂ ਬੋਲਦੇ ਹੋ, ਉਹ ਤਰੀਕੇ ਦੇ ਨਾਲ ਤੁਹਾਡਾ ਜਿਹੜਾ ਬਿਜ਼ਨਸ ਵੀ ਇੰਪੈਕਟ ਹੁੰਦਾ, ਤੁਹਾਡਾ ਜਿਹੜਾ ਔਰਾ ਜਿਹੜਾ ਉਹ ਵੀ ਕ੍ਰੀਏਟ ਹੁੰਦਾ। ਇਸ ਸੋਚ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ ਆਪਣੇ ਆਪ ਨੂੰ ਫਸਿਆ ਹੋਇਆ ਮਹਿਸੂਸ ਕਰਨਾ। ਜਿਹੜੇ ਲੋਕ nine to five job ਵਾਲੇ ਨੇ ਉਹ ਹਮੇਸ਼ਾ ਆਪਣੇ ਆਪ ਨੂੰ ਫਸਿਆ ਹੋਇਆ ਇਸ ਕਰਕੇ ਮਹਿਸੂਸ ਕਰਦੇ ਨੇ ਕਿ ਜੇ ਥੋੜ੍ਹੀ ਜਿਹੀ ਫਲੈਕਸੀਬਿਲਟੀ ਹੁੰਦੀ ਜਾਂ ਉਹਨਾਂ ਨੂੰ ਥੋੜ੍ਹਾ ਜਿਹਾ ਹੋਰ ਸਮਾਂ ਮਿਲ ਪਾਉਂਦਾ ਤਾਂ ਸ਼ਾਇਦ ਉਹ ਕੁਛ ਨਾ ਕੁਛ ਨਵਾਂ ਕਰ ਪਾਉਂਦੇ, ਕੋਈ ਨਵੀਆਂ ਚੀਜ਼ਾਂ ਸਿੱਖ ਪਾਉਂਦੇ, ਕੋਈ ਨਵੇਂ ਸਕਿੱਲ ਆਪਣੇ ਵਿੱਚ ਐਡ ਕਰ ਪਾਉਂਦੇ, ਤਾਂ ਕਿ ਉਹ ਆਪਣੇ ਬਿਜ਼ਨਸ ਦੇ ਵਿੱਚ ਜਾਂ ਫਿਰ ਜੌਬ ਦੇ ਵਿੱਚ ਇੱਕ ਵਧੀਆ ਲੈਵਲ ਦੀ ਜੌਬ ਜਾਂ ਇੱਕ ਵਧੀਆ ਲੈਵਲ ਦਾ ਬਿਜ਼ਨਸ ਜਿਹੜਾ ਸਟਾਰਟ ਕਰ ਪਾਉਂਦੇ। ਜਿਹੜੇ ਲੋਕ ਨੌਂ ਤੋਂ ਪੰਜ ਜੌਬ ਕਰਦੇ ਨੇ ਉਹਨਾਂ ਦੇ ਵਿੱਚ ਮੈਕਸਿਮਮ ਇਹੀ ਸੋਚ ਹੁੰਦੀ ਕਿ ਜੇ ਸਾਡੇ ਕੋਲ ਥੋੜ੍ਹਾ ਜਿਹਾ ਐਕਸਟਰਾ ਟਾਈਮ ਹੁੰਦਾ ਤੇ ਸ਼ਾਇਦ ਅਸੀਂ ਕੁਝ ਨਵਾਂ ਸਿੱਖ ਪਾਉਂਦੇ ਜਾਂ ਫਿਰ ਕੋਈ ਨਵਾਂ ਬਿਜ਼ਨਸ ਕਰ ਪਾਉਂਦੇ। ਜਾਂ ਕਈ ਲੋਕ ਅਜਿਹਾ ਵੀ ਸੋਚਦੇ ਨੇ ਕਿ ਸ਼ਾਇਦ ਜੇ ਮੈਨੂੰ ਸਮਾਂ ਮਿਲਦਾ ਤੇ ਮੈਂ ਕੋਈ ਹੋਰ ਨਵਾਂ ਫ੍ਰੀਲਾਂਸਿੰਗ ਕੰਮ ਵੀ ਕਰ ਪਾਉਂਦਾ ਜਾਂ ਫਿਰ ਮੈਂ ਫ੍ਰੀਲਾਂਸਿੰਗ ਕਰਕੇ ਕੋਈ ਹੋਰ ਨਵਾਂ ਕੰਮ ਕਰ ਲੈਂਦਾ, ਪਰ ਉਹ ਟਾਈਮਿੰਗ ਕਰਕੇ ਫਸ ਗਿਆ। ਹਮੇਸ਼ਾ ਇਸ ਤਰੀਕੇ ਦਾ ਮਹਿਸੂਸ ਕਰਦੇ ਨੇ। ਜਾਂ ਫਿਰ ਉਹ ਇਹ ਸੋਚਦੇ ਨੇ ਕਿ ਮੇਰੇ ਕੋਲ ਘਰ ਜਾ ਕੇ ਸਮਾਂ ਜਿਹੜਾ ਆਪਣੇ ਲਈ ਨਹੀਂ ਬਚਦਾ, ਫਿਰ ਮੈਂ ਹੋਰ ਸਕਿੱਲ ਨੂੰ ਕਿਵੇਂ ਸਿੱਖਾਂਗਾ ਜਾਂ ਫਿਰ ਹੋਰ ਬਿਜ਼ਨਸ ਕਿਵੇਂ ਸ਼ੁਰੂ ਕਰਾਂਗਾ। ਦੋਸਤੋ, ਕੁਝ ਵੱਡਾ ਕਰਨ ਦੇ ਲਈ ਹਮੇਸ਼ਾ ਜਿਹੜੇ ਸਮਾਲ ਸਟੈਪ ਲੈਣੇ ਪੈਂਦੇ ਨੇ। ਛੋਟੇ-ਛੋਟੇ ਕਦਮ ਤੋਂ ਵੀ ਆਪਾਂ ਵੱਡੇ ਕਦਮਾਂ ਵੱਲ ਵੱਧ ਸਕਦੇ ਹਾਂ। ਫਿਰ ਉਸੇ ਚੀਜ਼ ਨੂੰ ਆਪਾਂ ਆਪਣੀ ਰੀਅਲ ਟਾਈਮ ਦੇ ਵਿੱਚ ਇੰਪਲੀਮੈਂਟ ਕਰਕੇ ਤਿੰਨ ਤੋਂ ਚਾਰ ਸਾਲ ਲਗਾ ਕੇ ਕੋਈ ਨਵਾਂ ਸਕਿੱਲ ਸਿੱਖਦੇ ਹਾਂ, ਫਿਰ ਉਸ ਨੂੰ ਅਸੀਂ ਯੂਜ਼ ਕਰਕੇ ਕੋਈ ਨਾ ਕੋਈ ਨਵਾਂ ਬਿਜ਼ਨਸ ਜਾਂ ਫਿਰ ਵਧੀਆ ਜੌਬ ਲੈਂਦੇ ਹਾਂ। ਅੱਜ ਕੱਲ੍ਹ ਤੇ ਇੰਟਰਨੈਟ ਦਾ ਜ਼ਮਾਨਾ ਹੈ, ਜੋ ਤੁਸੀਂ YouTube ਜਾਂ Facebook ਤੇ ਆਪਣਾ ਟਾਈਮ ਵੇਸਟ ਕਰਦੇ ਹੋ, ਉੱਥੇ ਜਾ ਕੇ ਤੁਸੀਂ ਆਪਣੇ ਸਕਿੱਲ ਸਿੱਖ ਸਕਦੇ ਹੋ। ਜਿਸ ਤਰੀਕੇ ਦੇ ਸਕਿੱਲ ਦੇ ਵਿੱਚ ਤੁਹਾਡਾ ਇੰਟਰਸਟ ਹੈ, ਤੁਸੀਂ ਆਪਣੇ ਰਾਤ ਨੂੰ ਜਾਗੋ, ਉਸ ਸਮੇਂ ਦੇ ਵਿੱਚ YouTube ਤੋਂ, Facebook ਤੋਂ ਜਾਂ ਫਿਰ ਕਿਸੇ ਤੋਂ ਕੋਚਿੰਗ ਲੈ ਕੇ ਤੁਸੀਂ ਆਪਣੇ ਨਵੇਂ ਜਿਹੜੇ ਸਕਿੱਲ ਐਡ ਕਰ ਸਕਦੇ ਹੋ। ਜਿਵੇਂ ਜਿਵੇਂ ਤੁਸੀਂ ਸਕਿੱਲ ਨੂੰ ਸਿੱਖਦੇ ਰਹੋਗੇ, ਉਹਦੇ ਵਿੱਚ ਤੁਸੀਂ ਨਵੀਆਂ-ਨਵੀਆਂ ਚੀਜ਼ਾਂ ਨੂੰ ਇੰਪਲੀਮੈਂਟ ਕਰਦੇ ਰਹੋਗੇ, ਫਿਰ ਉਸੇ ਰਿਲੇਟਡ ਆਪਣਾ ਬਿਜ਼ਨਸ ਸ਼ੁਰੂ ਕਰੋ ਜਾਂ ਫਿਰ ਇੱਕ ਨਵੀਂ ਜੌਬ ਸ਼ੁਰੂ ਕਰੋ। ਫਿਰ ਤੁਸੀਂ ਆਪਣੀ ਡਿਪੈਂਡੈਂਸੀ ਐਗਜ਼ਿਸਟਿੰਗ ਜੌਬ ਤੋਂ ਘਟਾ ਕੇ ਸਾਰੀ ਦੀ ਸਾਰੀ ਜਿਹੜੇ ਨਵੇਂ ਸਕਿੱਲ ਆ ਉਸ ਤੇ ਪਾ ਸਕਦੇ ਹੋ, ਉਸ ਤੋਂ ਇੱਕ ਨਵਾਂ ਬਿਜ਼ਨਸ ਜਿਹੜਾ ਤੁਸੀਂ ਸ਼ੁਰੂਆਤ ਕਰ ਸਕਦੇ ਹੋ। ਅਗਰ ਤੁਸੀਂ ਨੌ ਤੋਂ ਗਿਆਰਾਂ ਦੋ ਘੰਟੇ ਵੀ ਕੋਈ ਨਵਾਂ ਸਕਿੱਲ ਸਿੱਖਦੇ ਹੋ ਜਾਂ ਫਿਰ ਇੱਕ ਪਾਰਟ ਟਾਈਮ ਜੌਬ ਲੈਂਦੇ ਹੋ ਰਾਤ ਨੂੰ, ਤਾਂ ਵੀ ਤੁਹਾਨੂੰ ਇੱਕ ਵਧੀਆ ਖਾਸਾ ਐਕਸਪੀਰੀਅੰਸ ਹੋ ਜਾਏਗਾ, ਜਿਸ ਨੂੰ ਯੂਜ਼ ਕਰਕੇ ਤੁਸੀਂ ਆਪਣਾ ਇੱਕ ਨਵਾਂ ਬਿਜ਼ਨਸ ਸੈਟਅਪ ਕਰ ਸਕਦੇ ਹੋ ਜਾਂ ਫਿਰ ਆਪਣੇ ਸਕਿੱਲ ਦੇ ਬੇਸ ਤੇ ਇੱਕ ਨਵੀਂ ਜੌਬ ਲੈ ਸਕਦੇ ਹੋ। ਤੁਸੀਂ ਆਪਣੇ ਆਪ ਨੂੰ ਸਿਰਫ ਐਕਸਟਰਾ ਦੋ ਘੰਟੇ ਦੇਣੇ ਨੇ ਜੋ ਤੁਸੀਂ ਹੋਰ ਚੀਜ਼ਾਂ ਦੇ ਉੱਪਰ ਵੇਸਟ ਕਰਦੇ ਹੋ। ਆਪਣੀ ਲਾਈਫ ਵਾਸਤੇ, ਆਪਣੀ ਜ਼ਿੰਦਗੀ ਵਾਸਤੇ ਦੋ ਘੰਟੇ ਦਿਓ ਤਾਂ ਕਿ ਜ਼ਿੰਦਗੀ ਦੇ ਵਿੱਚ ਇਹ ਦੋ ਘੰਟੇ ਤੁਹਾਨੂੰ ਸਫਲਤਾ ਵੱਲ ਲੈ ਕੇ ਜਾਣ। ਆਓ ਹੁਣ ਅਸੀਂ ਆਪਣੀ ਅਗਲੀ ਸੋਚ ਦੀ ਗੱਲ ਕਰਦੇ ਹਾਂ, ਜੋ ਹੈ ਹਫ਼ਤੇ ਦੇ ਹਿਸਾਬ ਦੇ ਨਾਲ ਆਪਣੇ ਸ਼ਡਿਊਲ ਨੂੰ ਬਣਾਉਣਾ। ਜੇਕਰ ਤੁਸੀਂ ਜ਼ਿੰਦਗੀ ਨੂੰ ਜਿੱਤਣਾ ਚਾਹੁੰਦੇ ਹੋ ਤੇ ਹਰ ਇੱਕ ਦਿਨ ਜਿੱਤਣ ਦੀ ਕੋਸ਼ਿਸ਼ ਨਾ ਕਰੋ, ਸਿਰਫ ਇੱਕ ਹਫ਼ਤੇ ਦਾ ਸ਼ਡਿਊਲ ਬਣਾਓ ਔਰ ਕੋਸ਼ਿਸ਼ ਕਰੋ ਕਿ ਉਸ ਹਫ਼ਤੇ ਦੇ ਵਿੱਚ ਜੋ ਤੁਸੀਂ ਅਚੀਵਮੈਂਟਸ ਕਰਨੀਆਂ ਨੇ ਉਹ ਪ੍ਰੋਪਰ ਤਰੀਕੇ ਨਾਲ ਤੁਹਾਡੀਆਂ ਅਚੀਵਮੈਂਟਸ ਹੋ ਜਾਣ ਔਰ ਤੁਸੀਂ ਆਪਣੇ ਹਫ਼ਤੇ ਨੂੰ ਪੂਰੇ ਤਰੀਕੇ ਨਾਲ ਯੂਟਿਲਾਈਜ਼ ਕਰ ਲਓ। ਜੇਕਰ ਤੁਹਾਡੇ ਕੋਲ ਬਹੁਤ ਸਾਰੇ ਟਾਸਕ ਨੇ ਤਾਂ ਇਮੀਡੀਏਟਲੀ ਉਹ ਟਾਸਕ ਨੂੰ ਖਤਮ ਕਰਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਇਮੀਡੀਏਟਲੀ ਉਹ ਵੀ ਟਾਸਕ ਹੋ ਜਾਣਗੇ ਜਿਹੜੇ ਹਾਈ ਪ੍ਰਾਇੋਰਟੀ ਤੇ ਨਹੀਂ ਨੇ, ਲੋ ਪ੍ਰਾਇੋਰਟੀ ਤੇ ਤੁਹਾਡੇ ਟਾਸਕ ਨੇ। ਇਸ ਕਰਕੇ ਟਾਸਕ ਨੂੰ ਵਨ ਵਨ ਬਾਏ ਖਤਮ ਕਰਨਾ ਸ਼ੁਰੂ ਕਰੋ ਔਰ ਇਸ ਦੇ ਨਾਲ ਜਿਹੜੀ ਤੁਹਾਡੀ ਆ ਸੀਕੁਐਂਸ ਵੀ ਬਣਦਾ ਰਹੇਗਾ, ਤੁਹਾਡੀ ਕੰਮ ਕਰਨ ਦੀ ਜਿਹੜੀ ਕੈਪੈਸਿਟੀ ਹੈ ਉਹ ਵੀ ਵੱਧਦੀ ਰਹੇਗੀ ਔਰ ਤੁਸੀਂ ਸੀਕੁਐਂਸ ਦੇ ਨਾਲ ਪ੍ਰਾਇੋਰਟੀ ਦੇ ਹਿਸਾਬ ਦੇ ਨਾਲ ਆਪਣੇ ਕੰਮਾਂ ਨੂੰ ਟਾਈਮ ਤੇ ਕੰਪਲੀਟ ਕਰ ਪਾਓਗੇ। ਇਸ ਤਰੀਕੇ ਦੇ ਨਾਲ ਤੁਹਾਨੂੰ ਕੰਮ ਬੋਝ ਵੀ ਨਹੀਂ ਲੱਗੂਗਾ ਔਰ ਤੁਹਾਡੀ ਜਿਹੜੀ ਪ੍ਰਾਇੋਰਟੀ ਆ ਉਹ ਪਹਿਲਾਂ ਸੌਰਟ ਆਊਟ ਹੋ ਜਾਏਗੀ, ਜਿਹੜੀ ਲੋ ਪ੍ਰਾਇੋਰਟੀ ਦੇ ਟਾਸਕ ਨੇ ਉਹ ਤੁਹਾਡੇ ਕੋਲ ਬਾਅਦ ਚ ਆਉਣਗੇ ਔਰ ਤੁਸੀਂ ਜ਼ਿੰਦਗੀ ਦੇ ਵਿੱਚ ਚੀਜ਼ਾਂ ਨੂੰ ਮੈਨੇਜ ਕਰਨਾ ਈਜ਼ੀਲੀ ਸਿੱਖ ਜਾਓਗੇ। ਤੁਸੀਂ ਇਹ ਜਿਹੜਾ ਸ਼ਡਿਊਲ ਹੈਗਾ ਆਪਣੇ ਪਰਸਨਲ ਕੰਮਾਂ ਨੂੰ, ਹੋਰ ਚੀਜ਼ਾਂ ਨੂੰ ਧਿਆਨ ਵਿੱਚ ਰੱਖ ਕੇ ਬਣਾਓ ਤਾਂ ਕਿ ਹੋਰ ਚੀਜ਼ਾਂ ਇਸ ਚੀਜ਼ ਤੋਂ ਇੰਪੈਕਟ ਨਾ ਹੋਣ। ਆਓ ਦੋਸਤੋ, ਹੁਣ ਅਸੀਂ ਉਸ ਪੁਆਇੰਟ ਦੀ ਗੱਲ ਕਰਦੇ ਹਾਂ ਜਿਸ ਦੇ ਬਾਰੇ ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਸੋਚਣਾ ਚਾਹੀਦਾ, ਪਰ ਮੈਨੂੰ ਲੱਗਦਾ ਕਿ ਮੋਸਟਲੀ ਲੋਕ ਇਸ ਚੀਜ਼ ਬਾਰੇ ਸੋਚਦੇ ਹੀ ਨਹੀਂ, ਜੋ ਕਿ ਹੈ ਉਹ ਕੰਮ ਕਰਨਾ ਜੋ ਸਾਨੂੰ ਖੁਸ਼ੀ ਦੇਵੇ। ਦੁਨੀਆ ਦੇ ਵਿੱਚ ਉਣੱਤਰ ਪਰਸੈਂਟ ਲੋਕ ਉਹ ਨੇ ਜਿਹੜੇ ਜ਼ਿੰਦਗੀ ਦੇ ਵਿੱਚ ਉਹ ਕੰਮ ਕਰਦੇ ਨੇ ਜਿਨ੍ਹਾਂ ਨੂੰ ਉਹ ਕੰਮ ਕਰਨ ਦੇ ਵਿੱਚ ਕੋਈ ਵੀ ਖੁਸ਼ੀ ਨਹੀਂ ਮਿਲਦੀ, ਬਸ ਇੱਕ ਰੈਪੀਟੀਸ਼ਨ ਕਰਕੇ, ਬਸ ਇੱਕ ਜੌਬ ਕਰਨ ਵਾਸਤੇ ਉਹਨੂੰ ਕੰਮ ਨੂੰ ਕਰਦੇ ਹੀ ਰਹਿੰਦੇ ਨੇ। ਜਿਹੜੇ ਅਸੀਂ ਹੁਣੇ ਟੌਪਿਕ ਤੇ ਗੱਲ ਕਰ ਰਹੇ ਸੀ ਨੌ ਤੋਂ ਪੰਜ ਵਾਲੀ ਜੌਬ, ਇਸ ਦੇ ਵਿੱਚ ਮੋਸਟਲੀ ਲੋਕ ਉਹੀ ਕੰਮ ਕਰਦੇ ਨੇ ਜਿਹੜੇ ਕਿ ਆਪਣੇ ਕੰਮ ਨੂੰ ਕਰਨਾ ਨਹੀਂ ਚਾਹੁੰਦੇ, ਪਰ ਉਹਨਾਂ ਦੀ ਮਜਬੂਰੀ ਹੈ ਕਿਉਂਕਿ ਉਹਨਾਂ ਨੇ ਆਪਣੇ ਘਰ ਦਾ ਖਰਚਾ ਚਲਾਉਣਾ, ਉਹਨਾਂ ਨੂੰ ਜੌਬ ਕਰਨੀ ਪੈਣੀ ਹੈ, ਇਸ ਕਰਕੇ ਇਸ ਤਰੀਕੇ ਦੀਆਂ ਚੀਜ਼ਾਂ ਉਹ ਕਰਦੇ ਹੀ ਰਹਿੰਦੇ ਨੇ। ਇਸ ਤਰੀਕੇ ਦੇ ਨਾਲ ਜਿਹੜੇ ਕੰਮ ਕਰਨ ਵਾਲੇ ਲੋਕ ਨੇ ਉਹਨਾਂ ਦੀ ਹਮੇਸ਼ਾ ਜਿਹੜੀ ਲਾਈਫ ਹੈ ਘੁਟਨ 'ਚ ਨਿਕਲਦੀ ਹੈ ਜਾਂ ਫਿਰ ਡਿਪਰੈਸ਼ਨ ਦੇ ਵਿੱਚ ਨਿਕਲਦੀ ਹੈ। ਕਈ ਲੋਕ ਇਸ ਤਰੀਕੇ ਦੇ ਕੰਮ ਇਸ ਕਰਕੇ ਕਰਦੇ ਨੇ ਕਿ ਉਹਨਾਂ ਨੇ ਦੇਖਿਆ ਹੁੰਦਾ ਕਿ ਉਹਨਾਂ ਦੇ ਜਿਹੜੇ ਆਸ-ਪਾਸ ਦੇ ਲੋਕ ਨੇ ਇਹੀ ਕੰਮ ਕਰਕੇ ਇੱਕ ਬਹੁਤ ਵੱਡੇ ਮੁਕਾਮ ਤੇ ਪਹੁੰਚੇ ਨੇ। ਪਰ ਇਸ ਦੇ ਵਿੱਚ ਨੋਟ ਕਰਨ ਵਾਲੀ ਗੱਲ ਇਹ ਹੈ ਕਿ ਜੇ ਤੁਹਾਡਾ ਇੰਟਰਸਟ ਉਸ ਕੰਮ 'ਚ ਨਹੀਂ ਹੈਗਾ ਤੇ ਮੈਨੂੰ ਲੱਗਦਾ ਹੈ ਕਿ ਉਸ ਇੰਟਰਸਟ ਤੋਂ ਬਿਨਾਂ ਤੁਸੀਂ ਕਦੇ ਵੀ ਕੰਮ ਦੇ ਵਿੱਚ ਸਫਲ ਨਹੀਂ ਹੋ ਪਾਓਗੇ। ਇਸ ਕਰਕੇ ਇਸ ਭੇਡ ਚਾਲ ਦੇ ਚੱਕਰ ਦੇ ਵਿੱਚ ਕਦੇ ਵੀ ਉਸ ਕੰਮ ਦੇ ਵਿੱਚ ਨਾ ਫਸੋ ਜਿਸ ਦੇ ਵਿੱਚ ਤੁਹਾਨੂੰ ਕਦੀ ਖੁਸ਼ੀ ਮਹਿਸੂਸ ਨਾ ਹੁੰਦੀ ਹੋਵੇ। ਸਿਰਫ ਉਸ ਕੰਮ ਦੇ ਵਿੱਚ ਲੱਗੋ ਜਿਸ ਦੇ ਵਿੱਚ ਤੁਹਾਨੂੰ ਵਧੀਆ ਖੁਸ਼ੀ ਮਹਿਸੂਸ ਹੋਵੇ, ਤੁਸੀਂ ਉਸ ਨੂੰ ਦਿਨ ਰਾਤ ਕਰਦੇ ਵੀ ਆਪਣੇ ਆਪ ਨੂੰ ਥੱਕਿਆ ਹੋਇਆ ਮਹਿਸੂਸ ਨਾ ਕਰੋ ਔਰ ਜ਼ਿੰਦਗੀ ਦੇ ਵਿੱਚ ਅੱਗੇ ਵਧਦਿਆਂ ਵਧਦਿਆਂ ਤੁਹਾਨੂੰ ਉਹ ਕੰਮ ਹੋਰ ਜ਼ਿਆਦਾ ਖੁਸ਼ੀ ਦੇਵੇ। ਇਹਨਾਂ ਵਿੱਚ ਹੋਰ ਵੀ ਬਹੁਤ ਸਾਰੀਆਂ ਐਗਜ਼ਾਮਪਲ ਦੇਖਣ ਨੂੰ ਮਿਲ ਜਾਂਦੀਆਂ ਨੇ, ਜਿਨ੍ਹਾਂ ਵਿੱਚ ਸਭ ਤੋਂ ਉੱਪਰ ਨਾਮ ਆਉਂਦਾ ਹੈ ਐਮ ਐਸ ਧੋਨੀ ਦਾ, ਜਿਸ ਨੇ ਇੱਕ ਟੀਟੀ ਦੀ ਨੌਕਰੀ ਛੱਡ ਕੇ ਆਪਣੇ ਸੁਪਨੇ ਨੂੰ ਪੂਰਾ ਕੀਤਾ, ਆਪਣੇ ਕ੍ਰਿਕਟ ਦੇ ਸੁਪਨੇ ਨੂੰ ਐਡਾ ਵੱਡਾ ਕੀਤਾ ਅੱਜ ਉਸੇ ਸੁਪਨੇ ਕਰਕੇ ਉਹਨੂੰ ਪੂਰੀ ਦੁਨੀਆ ਜਾਣਦੀ ਹੈ। ਤੁਸੀਂ ਹਮੇਸ਼ਾ ਆਪਣੇ ਉਸ ਬਿਜ਼ਨਸ ਨੂੰ, ਆਪਣੇ ਉਸ ਪੈਸ਼ਨ ਨੂੰ ਅੱਗੇ ਲੈ ਕੇ ਆਓ ਜਿਸ ਦੇ ਵਿੱਚ ਤੁਹਾਨੂੰ ਖੁਸ਼ੀ ਮਹਿਸੂਸ ਹੁੰਦੀ ਹੋਵੇ ਔਰ ਜਿਸ ਦੇ ਵਿੱਚ ਤੁਹਾਨੂੰ ਪੈਸੇ ਵੀ ਦਿਖਦੇ ਹੋਣ। ਇਹ ਨਾ ਹੋ ਕਿ ਕਿਸੇ ਵੱਡੇ ਬਿਜ਼ਨਸ ਵੱਲ ਦੇਖ ਕੇ, ਉਸ ਦੇ ਵਿੱਚ ਜ਼ਿਆਦਾ ਪੈਸੇ ਦੇਖ ਕੇ ਤੁਸੀਂ ਆਪਣੇ ਪੈਸ਼ਨ ਨੂੰ ਮਾਰ ਕੇ ਤੁਸੀਂ ਉਸ ਨੂੰ ਜੁਆਇਨ ਕਰ ਲਓ, ਬਾਅਦ ਵਿੱਚ ਤੁਹਾਨੂੰ ਦੋ ਜਾਂ ਚਾਰ ਸਾਲ ਬਾਅਦ ਉਹੀ ਬਿਜ਼ਨਸ ਛੱਡਣਾ ਪਏ, ਕਿਉਂਕਿ ਤੁਹਾਨੂੰ ਉਸ ਦੇ ਵਿੱਚ ਖੁਸ਼ੀ ਨਹੀਂ ਮਿਲਦੀ ਔਰ ਤੁਹਾਨੂੰ ਉਸ ਨੂੰ ਕਰਨ ਦੇ ਵਿੱਚ ਕੋਈ ਵੀ ਮਜ਼ਾ ਨਹੀਂ ਆਉਂਦਾ। ਆਓ ਦੋਸਤੋ, ਹੁਣ ਅਸੀਂ ਇੱਕ ਅਜਿਹੀ ਸੋਚ ਬਾਰੇ ਗੱਲ ਕਰਦੇ ਹਾਂ ਜਿਸ ਕਰਕੇ ਅਸੀਂ ਆਪਣੀ ਇਨਕਮ ਨੂੰ ਕਦੇ ਜ਼ਿੰਦਗੀ 'ਚ ਵਧਾ ਨਹੀਂ ਪਾਉਂਦੇ। ਉਹ ਹੈ ਸਿਰਫ ਇੱਕ ਨੌਕਰੀ ਦੇ ਉੱਪਰ ਹੀ ਨਿਰਭਰ ਹੋ ਕੇ ਆਪਣਾ ਕੰਮ ਕਰੀ ਜਾਣਾ। ਅਕਸਰ ਲੋਕ ਜ਼ਿੰਦਗੀ ਦੇ ਵਿੱਚ ਆਪਣੀ ਨੌਕਰੀ ਨੂੰ ਹੀ ਸਭ ਕੁਝ ਸਮਝਦੇ ਨੇ ਔਰ ਆਪਣੀ ਸਾਰੀ ਜ਼ਿੰਦਗੀ ਇੱਕ ਨੌਕਰੀ ਦੇ ਪਿੱਛੇ ਹੀ ਲਗਾ ਦਿੰਦੇ ਨੇ, ਚਾਹੇ ਨੌਕਰੀ ਸਰਕਾਰੀ ਹੋਵੇ, ਚਾਹੇ ਨੌਕਰੀ ਪ੍ਰਾਈਵੇਟ ਹੋਵੇ। ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਨੌਕਰੀ ਦੇ ਨਾਲ ਨਾਲ ਹੋਰ ਕੰਮ ਕਰਨਾ ਪਸੰਦ ਕਰਦੇ ਨੇ ਜਾਂ ਆਪਣੇ ਐਫਰਟਸ ਲਗਾਉਂਦੇ ਨੇ। ਨਹੀਂ ਤਾਂ ਨੜਿੰਨਵੇਂ ਪਰਸੈਂਟ ਲੋਕ ਜਿਹੜੇ ਨੇ ਇੱਕ ਨੌਕਰੀ ਦੇ ਉੱਪਰ ਹੀ ਆਪਣੀ ਪੂਰੀ ਜ਼ਿੰਦਗੀ ਨੂੰ ਕੱਢ ਦਿੰਦੇ ਨੇ। ਇਹੀ ਜਿਹੜੀ ਡਿਪੈਂਡੈਂਸੀ ਹੈ ਉਹਨਾਂ ਨੂੰ ਨੌ ਤੋਂ ਪੰਜ ਵਾਲੀ ਜਿਹੜੀ ਜੌਬ ਹੈਗੀ ਉਹਦੇ ਵਿੱਚ ਫਸਾ ਕੇ ਰੱਖਦੀ। ਜੇਕਰ ਨੌਕਰੀ ਦੇ ਨਾਲ ਨਾਲ ਜੇ ਤੁਸੀਂ ਹੋਰ ਇਨਕਮ ਸੋਰਸ ਐਡ ਕਰ ਸਕਦੇ ਹੋ, ਜਿਵੇਂ ਕਿ ਬਹੁਤ ਸਾਰੇ ਲੋਕ ਨੇ ਨੌ ਤੋਂ ਪੰਜ ਜੌਬ ਕਰਦੇ ਨੇ, ਫਿਰ ਉਹ ਛੇ ਤੋਂ ਅੱਠ ਤੱਕ ਕੁਛ ਨਾ ਕੁਛ ਹੋਰ ਕੰਮ ਕਰਦੇ ਨੇ। ਜਦੋਂ ਤੁਸੀਂ ਆਪਣੇ ਆਪ ਨੂੰ ਇਸ ਤਰੀਕੇ ਨਾਲ ਢਾਲਣਾ ਸ਼ੁਰੂ ਕਰ ਦਿੱਤਾ, ਆਪਣੀ ਜਿਹੜੀ ਹੈ ਤੁਹਾਡੀ ਆਲਸ ਆ ਉਹਨੂੰ ਛੱਡ ਦਿੱਤਾ, ਤੁਸੀਂ ਆਪਣੇ ਐਫਰਟ ਹੋਰ ਜ਼ਿੰਦਗੀ ਦੇ ਵਿੱਚ ਪਾਉਣੇ ਸ਼ੁਰੂ ਕਰ ਦਿੱਤੇ, ਤੇ ਸਫਲਤਾ ਤੁਹਾਨੂੰ ਜ਼ਰੂਰ ਹੀ ਮਿਲੇਗੀ। ਕਿਉਂਕਿ ਅੱਜ ਕੱਲ੍ਹ ਇੰਨੇ ਜ਼ਿਆਦਾ ਖਰਚੇ ਨੇ ਕਿ ਇੱਕ ਨੌਕਰੀ ਤੋਂ ਕਦੇ ਵੀ ਪੂਰੇ ਨਹੀਂ ਹੋ ਸਕਦੇ। ਅੱਜ ਕੱਲ੍ਹ ਇੰਟਰਨੈਟ ਦਾ ਜ਼ਮਾਨਾ ਆ ਗਿਆ, ਸਾਡੇ ਲੋਕਾਂ ਦੀ ਐਕਸਪੈਕਟੇਸ਼ਨ ਬਹੁਤ ਵੱਧ ਗਈਆਂ ਨੇ। ਆਪਾਂ ਜਦੋਂ ਇੱਕ ਛੋਟੀ ਜਿਹੀ ਚੀਜ਼ ਇੰਟਰਨੈਟ ਤੇ ਦੇਖ ਲੈਂਦੇ ਹਾਂ ਤੇ ਸਾਡਾ ਮਨ ਹੁੰਦਾ ਕੋਈ ਚੀਜ਼ ਸਾਨੂੰ ਚਾਹੀਦੀ ਹੋਵੇ ਚਾਹੇ ਫਿਰ ਨਾ ਚਾਹੀਦੀ ਹੋਵੇ, ਅਸੀਂ ਉਸ ਚੀਜ਼ ਨੂੰ ਬਾਏ ਕਰ ਲੈਂਦੇ ਹਾਂ ਜਾਂ ਫਿਰ ਖਰੀਦ ਲੈਂਦੇ ਹਾਂ। ਇਸ ਤਰੀਕੇ ਦੀਆਂ ਜਿਹੜੀਆਂ ਚੀਜ਼ਾਂ ਨੇ ਜਦੋਂ ਅਸੀਂ ਤਾਂ ਕਰ ਪਾਵਾਂਗੇ ਜਦੋਂ ਸਾਡੇ ਕੋਲ ਐਡੀਸ਼ਨਲ ਜਿਹੜੇ ਨੇ ਇਨਕਮ ਸੋਰਸਸ ਹੋਣਗੇ। ਐਡੀਸ਼ਨਲ ਇਨਕਮ ਸੋਰਸਸ ਸਾਡੇ ਕੋਲ ਤਾਂ ਬਣਨਗੇ ਜੇ ਅਸੀਂ ਨੌ ਤੋਂ ਪੰਜ ਜੌਬ ਦੇ ਨਾਲ ਨਾਲ ਕੁਝ ਹੋਰ ਵੀ ਆਪਣੀ ਜ਼ਿੰਦਗੀ ਦੇ ਵਿੱਚ ਐਡ ਔਨ ਕਰੀਏ ਤੇ ਆਪਣੀ ਜ਼ਿੰਦਗੀ ਨੂੰ ਅੱਗੇ ਲੈਵਲ ਤੇ ਵੀ ਵਧਾਈਏ ਔਰ ਇਸ ਦੇ ਨਾਲ ਨਾਲ ਜਿਹੜੀਆਂ ਆਪਣੀਆਂ ਖੁਆਇਸ਼ਾਂ ਨੇ ਸਾਡੀਆਂ ਉਹ ਵੀ ਅਸੀਂ ਪੂਰੀਆਂ ਕਰ ਪਾਈਏ। ਜੇਕਰ ਤੁਸੀਂ ਨੌ ਤੋਂ ਪੰਜ ਵਾਲੀ ਜੌਬ 'ਚ ਫਸੇ ਰਹੋਗੇ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਸੇਵਿੰਗ ਨਹੀਂ ਹੋਏਗੀ। ਜਦੋਂ ਸੇਵਿੰਗ ਨਹੀਂ ਹੋਏਗੀ ਤੇ ਤੁਸੀਂ ਆਪਣੀ ਜ਼ਿੰਦਗੀ ਨੂੰ ਆਰਾਮ ਨਾਲ ਨਹੀਂ ਕੱਢ ਪਾਓਗੇ। ਤੁਹਾਨੂੰ ਹਮੇਸ਼ਾ ਪੂਰੀ ਜ਼ਿੰਦਗੀ ਨੌ ਦੇ ਪੰਜ ਵਾਲੇ ਟਰੈਪ ਦੇ ਵਿੱਚ ਫਸੇ ਰਹਿਣਾ ਪਏਗਾ ਔਰ ਜੌਬ ਨੂੰ ਕਰਨਾ ਹੀ ਪਏਗਾ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹੀ ਸਲਾਹ ਦਵਾਂਗਾ ਕਿ ਜੇ ਤੁਸੀਂ ਜ਼ਿੰਦਗੀ ਨੂੰ ਇੰਜੋਏ ਕਰਨਾ ਚਾਹੁੰਦੇ ਹੋ ਤੇ ਆਪਣੀ ਜਿਹੜੀ ਜੌਬ ਆ ਉਹਦੇ ਨਾਲ ਨਾਲ ਤੁਹਾਨੂੰ ਐਡੀਸ਼ਨਲ ਜਿਹੜੇ ਸੋਰਸਸ ਨੇ, ਇਨਕਮ ਸੋਰਸਸ ਬਣਾਉਣੇ ਪੈਣਗੇ। ਉਹ ਐਡੀਸ਼ਨਲ ਇਨਕਮ ਸੋਰਸਸ ਤੁਹਾਨੂੰ ਇੱਕ ਇੰਜੋਏ ਵੀ ਦੇਣਗੇ ਔਰ ਜ਼ਿੰਦਗੀ ਦੇ ਵਿੱਚ ਤੁਹਾਨੂੰ ਸਕੂਨ ਵੀ ਦੇਣਗੇ। ਇਕੱਲੀ ਇਨਕਮ ਜਨਰੇਟ ਕਰਨ ਦੇ ਨਾਲ ਗੱਲ ਨਹੀਂ ਬਣਨੀ, ਤੁਹਾਨੂੰ ਉਸ ਨੂੰ ਸੇਵ ਵੀ ਕਰਨਾ ਪਏਗਾ, ਫਿਰ ਉਸ ਨੂੰ ਇਨਵੈਸਟ ਵੀ ਕਰਨਾ ਪਏਗਾ, ਜਿਹੜਾ ਤੁਹਾਡਾ ਬੁਢਾਪਾ ਹੈ ਚੰਗੀ ਤਰੀਕੇ ਨਾਲ ਗੁਜ਼ਰ ਪਾਏ। ਇਸ ਦੇ ਨਾਲ ਹੀ ਸਾਨੂੰ ਅੱਗੇ ਵਧਣ ਤੋਂ ਇੱਕ ਹੋਰ ਸੋਚ ਰੋਕਦੀ ਰਹਿੰਦੀ ਹੈ, ਉਹ ਹੈ ਰਿਸਕ ਲੈਣ ਦੀ ਸੋਚ। ਅੱਗੇ ਵਧਣ ਦੇ ਲਈ ਹਮੇਸ਼ਾ ਜ਼ਿੰਦਗੀ ਦੇ ਵਿੱਚ ਰਿਸਕ ਲੈਣਾ ਹੀ ਪੈਂਦਾ ਹੈ। ਜੇ ਅਸੀਂ ਰਿਸਕ ਨਹੀਂ ਲਵਾਂਗੇ ਤੇ ਅਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਅੱਗੇ ਨਹੀਂ ਵਧ ਪਾਵਾਂਗੇ, ਕਦੇ ਵੀ ਅਸੀਂ ਦੁਨੀਆ ਨੂੰ ਜਿੱਤ ਨਹੀਂ ਪਾਵਾਂਗੇ। ਅਸੀਂ ਬਹੁਤ ਵਾਰ ਇਹ ਸੋਚ ਕੇ ਸਟਾਰਟਅਪ ਨਹੀਂ ਕਰ ਪਾਉਂਦੇ ਕਿ ਅਸੀਂ ਚੰਗੀ ਭਲੀ ਨੌ ਤੋਂ ਪੰਜ ਵਾਲੀ ਜੌਬ ਕਰ ਰਹੇ ਹਾਂ, ਕਿਤੇ ਆਪਾਂ ਸਟਾਰਟਅਪ ਦੇ ਚੱਕਰ ਦੇ ਵਿੱਚ ਆਪਣੀ ਜੌਬ ਤੋਂ ਹੱਥ ਵੀ ਨਾ ਧੋ ਪਾਈਏ। ਪਰ ਇਸੇ ਸੋਚ ਕਰਕੇ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਚੱਕਰ ਵਿੱਚ ਫਸੇ ਰਹਿੰਦੇ ਨੇ ਤੇ ਆਪਣੀ ਜਿਹੜੀ ਬਿਜ਼ਨਸ ਨੂੰ ਸਟਾਰਟ ਕਰਨ ਵਾਲੀ ਸੋਚ ਆ ਜਾਂ ਜਿਹੜੀ ਬਿਜ਼ਨਸ ਨੂੰ ਸਟਾਰਟ ਕਰਨ ਵਾਲਾ ਪੈਸ਼ਨ ਹੈਗਾ ਉਹਨੂੰ ਮਾਰ ਕੇ ਇਸੇ ਚੱਕਰ 'ਚ ਹਮੇਸ਼ਾ ਦੇ ਲਈ ਬੱਝੇ ਰਹਿੰਦੇ ਨੇ। ਜੇਕਰ ਇੱਕ ਵਾਰੀ ਹਿੰਮਤ ਕਰ ਲਈ ਜਾਏ ਤਾਂ ਅਸੀਂ ਇਸ ਦੇ ਵਿੱਚ ਕਾਮਯਾਬ ਹੋ ਸਕਦੇ ਹਾਂ, ਪਰ ਕਾਮਯਾਬ ਅਸੀਂ ਤਾਂ ਹੀ ਹੋਵਾਂਗੇ ਜੇ ਸਾਡੇ ਕੋਲ ਸਕਿੱਲਸ ਹੋਣਗੇ ਜਾਂ ਸਾਡੇ ਕੋਲ ਰਿਸਕ ਕੈਪੈਸਿਟੀ ਹੋਏਗੀ ਔਰ ਇਹਦੇ ਨਾਲ ਸਾਡੇ ਕੋਲ ਥੋੜਾ ਐਨਾਲਿਸਿਸ ਹੋਏਗਾ ਕਿ ਅਸੀਂ ਇਹ ਕੰਮ ਨੂੰ ਚੰਗੀ ਤਰ੍ਹਾਂ ਕਰ ਸਕਦੇ ਹਾਂ, ਇਹ ਕੰਮ ਮੈਨੂੰ ਚੰਗੀ ਤਰ੍ਹਾਂ ਆਉਂਦਾ ਹੈਗਾ ਜਾਂ ਸਕਿੱਲ ਜਿਹੜੇ ਨੇ ਮਾਰਕੀਟ ਦੇ ਵਿੱਚ ਰਿਕੁਆਇਰਮੈਂਟ ਹੈਗੀ ਆ। ਇਹ ਸਾਰੀਆਂ ਚੀਜ਼ਾਂ ਦੇ ਐਨਾਲਿਸਿਸ ਤੋਂ ਬਾਅਦ ਅਸੀਂ ਮਾਰਕੀਟ ਦੇ ਵਿੱਚ ਰਿਸਕ ਲੈ ਕੇ ਉਤਰ ਸਕਦੇ ਹਾਂ। ਇਸ ਰਿਸਕ ਤੋਂ ਤੁਸੀਂ ਦੋ ਅਚੀਵਮੈਂਟ ਕਰ ਲਓਗੇ। ਪਹਿਲੀ ਅਚੀਵਮੈਂਟ ਇਹ ਹੋਏਗੀ ਕਿ ਜੋ ਤੁਸੀਂ ਸੋਚ ਰਹੇ ਸੀਗੇ, ਜੋ ਤੁਹਾਡਾ ਪੈਸ਼ਨ ਹੈਗਾ, ਤੁਸੀਂ ਉਹਦੇ ਅਕੋਰਡਿੰਗ ਆਪਣਾ ਕੰਮ ਕਰ ਰਹੇ ਹੋ। ਦੂਸਰੀ ਅਚੀਵਮੈਂਟ ਇਹ ਹੋਏਗੀ ਤੁਸੀਂ ਆਪਣੇ ਲਈ ਇੱਕ ਐਡੀਸ਼ਨਲ ਸੋਰਸ ਆਫ ਇਨਕਮ ਬਣਾ ਲਈ, ਜਿਹੜੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਹੋਰ ਇਨਕਮ ਐਡ ਕਰਕੇ ਦੇਗੀ ਔਰ ਤੁਹਾਡਾ ਬੁਢਾਪਾ ਜਿਹੜਾ ਵਧੀਆ ਤਰੀਕੇ ਨਾਲ ਨਿਕਲ ਪਾਏਗਾ। ਤੁਸੀਂ ਜੋ ਵੀ ਕੰਮ ਸ਼ੁਰੂ ਕਰੋਗੇ, ਜੇ ਤੁਹਾਨੂੰ ਲੱਗਦਾ ਹੈ ਕਿ ਇਹ ਇੱਕ ਬਹੁਤ ਹੀ ਵਧੀਆ ਮਾਡਲ ਚੱਲ ਰਿਹਾ ਹੈ, ਲੋਕੀ ਇਸ ਨੂੰ ਅਸੈਪਟ ਕਰ ਰਹੇ ਨੇ, ਤੁਹਾਡੀ ਵਧੀਆ ਇਨਕਮ ਜਨਰੇਟ ਹੋ ਰਹੀ ਹੈ, ਉਸ ਕੇਸ ਦੇ ਵਿੱਚ ਤੁਸੀਂ ਇਸ ਨੂੰ ਫੁੱਲ ਟਾਈਮ ਕਰਨਾ ਸ਼ੁਰੂ ਕਰੋ। ਜੇ ਤੁਹਾਨੂੰ ਲੱਗਦਾ ਹੈ ਕਿ ਅਜੇ ਇਸ ਦੀ ਮਾਰਕੀਟ ਦੇ ਵਿੱਚ ਇੰਨੀ ਜ਼ਿਆਦਾ ਲੋੜ ਨਹੀਂ ਹੈ ਜਾਂ ਇਸ ਨੂੰ ਫੁੱਲ ਟਾਈਮ ਕਰਨ ਤੇ ਓਨਾ ਪ੍ਰੋਫਿਟ ਨਹੀਂ ਆਏਗਾ, ਉਸ ਕੇਸ ਦੇ ਵਿੱਚ ਤੁਸੀਂ ਇਸ ਨੂੰ ਆਪਣੀ ਜੌਬ ਦੇ ਨਾਲ ਨਾਲ ਪਾਰਟ ਟਾਈਮ ਕਰਦੇ ਹੀ ਰਹੋ ਤਾਂ ਕਿ ਇੱਕ ਐਡ ਔਨ, ਇੱਕ ਐਕਸਟਰਾ ਇਨਕਮ ਜਿਹੜੀ ਹੈ ਤੁਹਾਡੀ ਬਣਦੀ ਰਹੇ। ਜੇਕਰ ਤੁਸੀਂ ਬਿਜ਼ਨਸ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਇੱਕ ਇਨਵੈਸਟਮੈਂਟ ਕਰ ਸਕਦੇ ਹੋ। ਤੁਹਾਡੀ ਸੈਲਰੀ ਦੇ ਵਿੱਚ ਕੁਝ ਪੈਸੇ ਬਚਾ ਕੇ ਤੁਸੀਂ ਵੱਖ-ਵੱਖ ਜਗ੍ਹਾ ਤੇ ਇਨਵੈਸਟਮੈਂਟ ਕਰੋ ਤਾਂ ਕਿ ਜਿਹੜੀ ਇਨਕਮ ਆ ਉਹ ਕਿਤੇ ਨਾ ਕਿਤੇ ਵੱਧਦੀ ਰਹੇ। ਇਹ ਨਾ ਹੋਏ ਕਿ ਇਨਕਮ ਤੁਸੀਂ ਆਰ ਡੀ ਦੇ ਵਿੱਚ ਜਮ੍ਹਾਂ ਕਰਾ ਦਿਓ। ਅੱਜ ਕੱਲ੍ਹ ਆਰ ਡੀ ਦੇ ਵਿੱਚ ਪੰਜ ਛੇ ਪਰਸੈਂਟ ਦੀ ਤੁਹਾਨੂੰ ਜਿਹੜੀ ਹੈ ਸਾਲ ਦਾ ਜਿਹੜਾ ਪ੍ਰੋਫਿਟ ਮਿਲਦਾ, ਉਸ ਦੇ ਉੱਪਰ ਟੀ ਡੀ ਐਸ ਵੀ ਕੱਟਿਆ ਜਾਂਦਾ। ਇਸ ਦੇ ਰਿਲੇਟਡ ਮੈਂ ਇੱਕ ਹੋਰ ਵੀਡੀਓ ਬਣਾਈ ਹੋਈ ਹੈ, ਉਸ ਦੇ ਵਿੱਚ ਤੁਸੀਂ ਇਹ ਚੈੱਕ ਕਰ ਸਕਦੇ ਹੋ ਕਿ ਆਰ ਡੀ ਦੇ ਵਿੱਚ ਪੈਸੇ ਰੱਖਣੇ ਵਧੀਆ ਨੇ ਜਾਂ ਫਿਰ ਅਸੀਂ ਇਨਵੈਸਟਮੈਂਟ ਕਰੀਏ ਉਸ ਪੈਸੇ ਦੀ। ਪਰ ਇਹਦੇ ਲਈ ਆਪਾਂ ਨੂੰ ਜ਼ਰੂਰੀ ਹੈ ਕਿ ਸਾਨੂੰ ਪਰ ਇਸ ਦੇ ਲਈ ਸਾਨੂੰ ਜ਼ਰੂਰੀ ਹੈ ਕਿ ਸਾਨੂੰ ਥੋੜੀ ਇਨਕਮ ਜਿਹੜੀ ਆ ਸੇਵ ਕਰਨੀ ਪਏਗੀ ਤਾਂ ਕਿ ਅਸੀਂ ਵੱਖ-ਵੱਖ ਜਗ੍ਹਾ ਦੇ ਉੱਪਰ ਇਨਵੈਸਟਮੈਂਟ ਕਰਕੇ ਆਪਣੇ ਲਈ ਇੱਕ ਹੋਰ ਇਨਕਮ ਸੋਰਸ ਬਣਾ ਪਾਈਏ। ਦੋਸਤੋ, ਇਹਨਾਂ ਤੋਂ ਵੀ ਇਲਾਵਾ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਨੇ, ਅਜਿਹੀਆਂ ਸੋਚਾਂ ਨੇ, ਜਿਹਦਾ ਕਰਕੇ ਲੋਕ ਨੌ ਤੋਂ ਪੰਜ ਵਾਲੀ ਜੌਬ ਦੇ ਵਿੱਚ ਚੱਕਰ ਦੇ ਵਿੱਚ ਫਸੇ ਰਹਿੰਦੇ ਨੇ ਔਰ ਜੌਬ ਨੂੰ ਕਰਦੇ ਰਹਿੰਦੇ ਨੇ। ਨੌਕਰੀ ਨੂੰ ਗਵਾ ਦੇਣ ਦੇ ਚੱਕਰ ਦੇ ਵਿੱਚ ਕਿ ਕੱਲ੍ਹ ਨੂੰ ਸਾਨੂੰ ਨੌਕਰੀ ਦੇ ਵਿੱਚੋਂ ਹੱਥ ਨਾ ਧੋਣੇ ਪੈਣ, ਇਸ ਕਰਕੇ ਲੋਕ ਇਹ ਚੱਕਰ ਦੇ ਵਿੱਚ ਫਸੇ ਰਹਿੰਦੇ ਨੇ, ਆਪਣੀ ਜ਼ਿੰਦਗੀ ਦੇ ਵਿੱਚ ਰਿਸਕ ਨਹੀਂ ਲੈਂਦੇ ਔਰ ਨਾ ਹੀ ਆਪਣੀ ਸੋਚ ਨੂੰ ਅੱਗੇ ਵਧਾ ਪਾਉਂਦੇ। ਜੇਕਰ ਤੁਸੀਂ ਇਹਨਾਂ ਤੋਂ ਵੱਖਰਾ ਉੱਠ ਕੇ ਤੁਸੀਂ ਇੱਕ ਨਵੀਂ ਸੋਚ ਬਣਾਓਗੇ, ਇੱਕ ਜ਼ਿੰਦਗੀ ਦੇ ਵਿੱਚ ਨਵਾਂ ਪੈਸ਼ਨ ਬਣਾਓਗੇ, ਨਵੇਂ ਸਕਿੱਲ ਐਡ ਕਰੋਗੇ, ਤਾਂ ਤੁਹਾਨੂੰ ਸਫਲ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.